ਕਰਤਾਰ ਵੀਰੇ, ਆਪਾਂ ਦੇਖਿਆ ਕਿ ਨਾ ਕਈ ਕਿਰਦਾਰ ਨੇ ਤੁਹਾਡੇ 'ਚ ਨਾ ਕੁਝ ਨਾ ਕੁਝ ਬਦਲ ਕੇ ਜਾਂਦੇ ਨੇ।
ਹੂੰ ਹੂੰ
ਇੰਨੀ ਵੱਡੀ ਤੁਹਾਡਾ ਕਰੀਅਰ ਹੋ ਚੁੱਕਾ, ਇੰਨੀ ਫਿਲਮਾਂ ਤੁਸੀਂ ਕਰ ਚੁੱਕੇ, ਕਿਹੜਾ ਕਿਰਦਾਰ ਸੀ ਜਿਸਨੇ ਐਜ਼ ਅ ਐਕਟਰ ਤੁਹਾਨੂੰ ਬਦਲ ਦਿੱਤਾ ਜਾਂ ਤੁਹਾਡੇ ਅੰਦਰੋਂ ਕੁਝ ਲਾਈਕ ਪਰਮਾਨੈਂਟਲੀ ਚੇਂਜ ਕਰ ਦਿੱਤਾ,
ਹੂੰ ਹੂੰ ਸਿਕੰਦਰ।
ਔਰ ਕੀ ਬਦਲਿਆ?
ਸਿਕੰਦਰ ਨੇ ਨਾ, ਉਹ ਸਿਕੰਦਰ ਇੱਕ ਮੇਰੀ ਸਟਰਗਲ ਨਾਲ ਜੁੜਿਆ ਹੋਇਆ ਫਸਟ ਵਨ, ਮੇਰੀ ਥੋੜੀ ਰੀਅਲ ਜ਼ਿੰਦਗੀ ਤੋਂ ਵੀ ਪ੍ਰਭਾਵਿਤ ਸੀਗਾ।
ਹੂੰ ਹੂੰ
ਉਹਨੇ ਨਾ ਲੋਕਾਂ ਦੇ ਵਿੱਚ ਵਿਚਰਨਾ ਕਰਨਾ, ਜਾਂ ਜਦੋਂ ਹਿੱਟ ਹੋਈ ਫਿਲਮ ਲੋਕਾਂ ਦਾ ਨਜ਼ਰੀਆ ਤੁਹਾਡੇ ਨਾਲ ਪ੍ਰਤੀ ਬਦਲਣਾ, ਲੋਕਾਂ ਦਾ ਤੁਹਾਨੂੰ ਉਸ ਨਾਂ ਨਾਲ ਬਣਾਉਣਾ, ਸਿਕੰਦਰ ਅੱਗੇ ਅੱਗੇ ਬੁਲਾਉਣਾ, ਅਸਲੀ ਨਾਂ ਨਾ ਜਾਣਨਾ, ਬਹੁਤ ਚੀਜ਼ਾਂ ਕਲੀਅਰ ਕੀਤੀਆਂ।
ਹੂੰ
ਤੇ ਉਹਨੇ ਡੈਡੀਕੇਸ਼ਨ ਵੀ ਦਿੱਤੀ ਹੈ ਕਿ ਨਹੀਂ, ਜੇ ਕੋਈ ਕੰਮ ਕਰੇਗਾ ਉਹ ਚੰਗੇ ਤਰੀਕੇ ਨਾਲ ਕਰੀ, ਮਾੜਾ ਕਰੇਗਾ ਤਾਂ ਲੋਕ ਭੰਡਦੇ ਵੀ ਬਹੁਤ ਆ।
ਬਿਲਕੁਲ।
ਠੀਕ ਹੈ, ਸਿਆਣੇ ਨੇ, ਆਡੀਅੰਸ ਬਹੁਤ ਸਿਆਣੀ ਹੈ, ਮੁੰਡੇ ਪੜ੍ਹ ਲਿਖ ਗਏ ਆ, ਐਜੂਕੇਸ਼ਨ ਉੱਤੇ ਆ ਰਹੀ ਹੈ।
ਹੂੰ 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 ਹੂੰ
ਉਹ ਤੁਹਾਨੂੰ ਫੇਸਬੁੱਕਾਂ ਤੇ ਸੁਜੈਸ਼ਨ ਦਿੰਦੇ ਆ, ਇੰਸਟਾ ਤੇ ਸੁਜੈਸ਼ਨ ਦਿੰਦੇ ਆ, ਕਈ ਕਰਕੇ ਦਿਖਾਉਂਦੇ ਆ, ਵੀਡੀਓ ਭੇਜਦੇ ਕਿ ਐਂ ਹੋਣਾ ਚਾਹੀਦਾ। ਸੋ ਉਹਨੇ ਚੈਲੰਜ ਲੈਣਾ ਵੀ, ਸਮਾਜਿਕ ਤੌਰ ਤੇ ਵਿਚਰਨਾ ਵੀ, ਸਟਾਰਡਮ ਵੀ, ਇਮੋਸ਼ਨ ਵੀ, ਕਾਫੀ ਚੀਜ਼ਾਂ ਨਾਲ ਸਿਕੰਦਰ ਨੇ ਮੈਨੂੰ ਮੋਲਡ ਕੀਤਾ।
ਹੂੰ ਹੂੰ ਹੂੰ।